ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਇੱਕ ਨਹਿਰ ਮੌਜੂਦ ਸੀ, ਜਿਸ ਨੂੰ ਹਸਲੀ ਨਹਿਰ ਕਿਹਾ ਜਾਂਦਾ ਸੀ, ਜੋ ਅਕਬਰ ਦੇ ਰਾਜ ਦੌਰਾਨ ਲਾਹੌਰ ਦੇ ਸ਼ਾਲਾਮਾਰ ਬਾਗ ਤੋਂ ਪਾਣੀ ਦੀ ਸਪਲਾਈ ਲਈ ਪੁੱਟੀ ਗਈ ਸੀ। ਮੁਗਲ ਸ਼ਾਸਨ ਦੇ ਅੰਤ ਤੱਕ ਇਹ ਨਹਿਰ ਮਿੱਟੀ ਨਾਲ ਭਰ ਦਿੱਤੀ ਗਈ ਸੀ। ਮਹਾਰਾਜੇ ਨੇ ਉੱਨੀਵੀਂ ਸਦੀ ਦੇ ਸ਼ੁਰੂ ਵਿੱਚ ਇਸ ਨੂੰ ਪੁਰਾਣੇ ਰਸਤੇ ਤੋਂ ਮੁੜ ਬਣਵਾਇਆ ਅਤੇ ਉਸੇ ਸਮੇਂ ਇਸ ਦੀ ਇੱਕ ਸ਼ਾਖਾ ਮਾਧੋਪੁਰ ਤੋਂ ਅੰਮ੍ਰਿਤਸਰ ਤੱਕ ਲਿਆਂਦੀ ਗਈ, ਤਾਂ ਜੋ ਅੰਮ੍ਰਿਤਸਰ ਦੇ ਪਵਿੱਤਰ ਸਰੋਵਰਾਂ ਅਤੇ ਰਾਮਬਾਗ ਨੂੰ ਪਾਣੀ ਸਪਲਾਈ ਕੀਤਾ ਜਾ ਸਕੇ। ਹਸਲੀ ਨਹਿਰ ਦੀਆਂ ਦੋਵੇਂ ਸ਼ਾਖਾਵਾਂ ਲਗਭਗ ਸਾਰਾ ਸਾਲ ਚੱਲਣ ਵਾਲੀਆਂ ਸਨ, ਜਦੋਂ ਕਿ ਬਾਕੀ ਹੜ੍ਹਾਂ ਵਾਲੀਆਂ ਨਹਿਰਾਂ ਸਨ ਜੋ ਸਤਲੁਜ, ਰਾਵੀ, ਚਨਾਹ, ਸਿੰਧ ਆਦਿ ਦਰਿਆਵਾਂ ਤੋਂ ਕੱਢੀਆਂ ਗਈਆਂ ਸਨ। ਰਾਵੀ ਤੋਂ ਕੱਢੀਆਂ ਗਈਆਂ ਨਹਿਰਾਂ ਨੂੰ ਮੀਆਂ ਚੰਨੂ ਨਹਿਰ ਅਤੇ ਸਿੱਧਨਾਈ ਨਹਿਰ ਵਜੋਂ ਜਾਣਿਆ ਜਾਂਦਾ ਸੀ। ਮੀਆਂ ਚੰਨੂ ਦੇ ਆਲੇ ਦੁਆਲੇ ਦੇ ਪਰਗਨਿਆਂ ਦੀ ਸਿੰਚਾਈ ਕਰਨ ਵਾਲੀ ਨਹਿਰ ਨੂੰ ਬ੍ਰਿਟਿਸ਼ ਰਾਜ ਦੌਰਾਨ ਭਰ ਦਿੱਤਾ ਗਿਆ ਸੀ। ਸਿੱਧਨਾਈ ਨਹਿਰ, ਜੋ ਰਾਮਚੰਦਰ ਤੇ ਲਛਮਣ ਦੇ ਚੌਂਤਰਿਆਂ ਤੋਂ ਲਗਭਗ ਇੱਕ ਚੌਥਾਈ ਮੀਲ ਉੱਪਰ ਰਾਵੀ ਦਰਿਆ ਤੋਂ ਕੱਢੀ ਗਈ ਸੀ, ਨੂੰ ਅੰਗਰੇਜ਼ ਸਰਕਾਰ ਨੇ ਵੀਹਵੀਂ ਸਦੀ ਵਿੱਚ ਬਾਰਾਂ ਮਾਸੀ ਬਣਾ ਦਿੱਤਾ ਸੀ, ਯਾਨੀ ਬਾਰਾਂ ਮਹੀਨੇ ਚੱਲਦੀ ਸੀ। ਹਸਲੀ ਦੀਆਂ ਦੋਵਾਂ ਸ਼ਾਖਾਵਾਂ ਦੀ ਲੰਬਾਈ ਸੌ ਮੀਲ ਤੋਂ ਵੱਧ ਸੀ, ਜਦੋਂ ਕਿ ਮੀਆਂ ਚੰਨੂ ਅਤੇ ਸਿੱਧਨਾਈ ਨਹਿਰਾਂ ਦੀ ਲੰਬਾਈ ਕ੍ਰਮਵਾਰ ਪੈਂਤੀ ਤੋਂ ਚੁਤਾਲੀ ਮੀਲ ਸੀ।